ਹਾਂਜੀ ਸ਼ੀਪਸ, ਜਾਣੀ ਕਿ ਹਾਂਜੀ ਭੇਡੋ, ਕੀ ਹਾਲ ਜੀ? ਆਸ ਕਰਦੇ ਹਾਂ ਕਿ ਬਿਲਕੁਲ ਚੜ੍ਹਦੀ ਕਲਾ ਚ ਹੋਵੋਗੇ, ਆਸ ਕਰਦੇ ਹਾਂ ਕਿ ਬਿਲਕੁਲ ਤੰਦਰੁਸਤ ਹੋਵੋਗੇ। ਬੇਨਤੀ ਹੈ ਵੀਡੀਓ ਲਾਸਟ ਤੱਕ ਵੇਖਿਓ ਤੇ ਜਿੰਨੀਆਂ ਗਾਲਾਂ ਤੁਹਾਡੇ ਕੋਲ ਹੋਈਆਂ ਨਾ ਕੱਢਣ ਨੂੰ, ਮੈਨੂੰ ਕੱਢਿਓ ਜ਼ਰੂਰ। ਪੜਾਂਗੇ ਕਮੈਂਟ, ਸਮਾਂ ਕੱਢ ਕੇ ਪੜਾਂਗੇ। ਜਿੰਨੀ ਤੁਹਾਡੇ ਕੋਲ ਜੋ ਕਮੈਂਟਾਂ ਦੇ ਵਿੱਚ ਜਿੰਨੀ ਕੜੀ ਘੋਲ ਸਕਦੇ ਜੇ ਘੋਲ ਦਿਓ। ਤੁਹਾਡੀਆਂ ਗਾਲਾਂ ਦੀ ਕੋਈ ਪਰਵਾਹ ਨਹੀਂ, ਕਿਉਂਕਿ ਗਾਲਾਂ ਦੀ ਪਰਵਾਹ ਉਹ ਕਰਦਾ ਹੁੰਦਾ ਜਿਹੜਾ ਬੰਦਾ ਝੂਠਾ ਹੋਵੇ। ਅਸੀਂ ਸੱਚੇ ਆ, ਸੋ ਡਰੇ ਜੇ ਪਾਪ ਕਮਾਵਦਾ, ਝੂਠਾ ਬੰਦਾ ਪਰਵਾਹ ਕਰੇ, ਅਸੀਂ ਪਰਵਾਹ ਨਹੀਂ ਕਰਨ ਵਾਲੇ। ਕਿਉਂਕਿ ਸਿੱਧੀ ਗੱਲ ਆ ਭਾਈ, ਜੇ ਸੱਪ ਦੀ ਪੂਛ ਤੇ ਪੈਰ ਰੱਖਾਂਗੇ ਤਾਂ ਸੱਪ ਤੇ ਡੰਗ ਮਾਰੂਗਾ ਹੀ। ਹੁਣ ਜੇ ਬਾਬਿਆਂ ਬਾਰੇ ਬੋਲਾਂਗੇ ਤੇ ਬਾਬਿਆਂ ਦੀਆਂ ਭੇਡਾਂ ਤੇ ਤੜਫਣਗੀਆਂ ਹੀ, ਸੁਭਾਵਿਕ ਜਿਹੀ ਗੱਲ ਆ। ਪਰ ਵੇਖੋ, ਮੇਰੀ ਜੋ ਬੇਨਤੀ ਹਰ ਵਾਰੀ ਹੁੰਦੀ ਹੈ, ਮਜ਼ਾਕ ਨੂੰ ਪਾਸੇ ਰੱਖੀਏ, ਮੇਰੀ ਜੋ ਵਿਚਾਰ ਹਰ ਵਾਰ ਹੁੰਦੀ ਹੈ, ਸਾਡਾ ਕੇਵਲ ਇੱਥੇ ਇਹ ਕੰਮ ਨਹੀਂ ਹੁੰਦਾ, ਮਕਸਦ ਸਾਡਾ ਇਹ ਨਹੀਂ ਹੁੰਦਾ ਵੀ ਤੁਹਾਨੂੰ ਗੁੱਸਾ ਚੜ੍ਹੇਗੀ। ਠੀਕ ਹੈ ਭਾਈ, ਤੁਸੀਂ ਆਪਣੇ ਬਾਬੇ ਨੂੰ, ਬਿਆਸ ਵਾਲੇ ਨੂੰ ਰੱਬ ਮੰਨਿਆ ਵਾ, ਠੀਕ ਹੈ ਮੰਨੋ, ਪਰ ਕੁਝ ਕੁ ਸਾਡੇ ਜਿਹੜੇ ਸਵਾਲ ਹੁੰਦੇ ਆ, ਉਹਨਾਂ ਸਵਾਲਾਂ ਦੇ ਵੀ ਜਵਾਬ ਸਾਨੂੰ ਦੇ ਦਿਆ ਕਰੋ। ਸਵਾਲ ਕਿਹੜੇ? ਭੇਡਾਂ ਇਹ ਗੱਲ ਕਹਿੰਦੀਆਂ ਵੀ ਬਿਆਸ ਵਾਲਾ ਬਾਬਾ ਸਾਡਾ ਗੁਰੂ ਆ। ਤਾਂ ਮੈਂ ਬੇਨਤੀ ਕਰਦਾ ਵਾਂ, ਜਦੋਂ ਮੈਂ ਸਵਾਲ ਪੁੱਛਦਾ ਵਾਂ ਵੀ ਗੁਰੂ ਗ੍ਰੰਥ ਸਾਹਿਬ ਗੁਰੂ ਆ, ਤੁਸੀਂ ਕਹਿੰਦੇ ਬਾਬਾ ਗੁਰੂ ਆ, ਆਂਦੇ ਨਹੀਂ ਨਹੀਂ ਦੋਵੇਂ ਆ। ਮੈਂ ਲੌਜਿਕ ਇਹ ਦਿੰਦਾ ਹੁੰਦਾ, ਪਿਓ ਇੱਕ ਹੁੰਦਾ ਕਿ ਦੋ ਹੁੰਦੇ ਆ? ਪਿਓ ਤਾਂ ਸਾਡਾ ਇੱਕ ਹੀ ਆ ਗੁਰੂ ਗ੍ਰੰਥ ਸਾਹਿਬ, ਤੇ ਪਿਓ ਨੂੰ ਛੱਡ ਕੇ ਇਹਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਡਿੱਟੋ ਭਲੇ ਉਹ ਗੱਲ ਹੁੰਦੀ ਆ, ਇੱਕ ਕੱਟਾ ਵੱਛਾ ਜਦੋਂ ਆਪਦੀ ਮਾਂ ਨੂੰ, ਗਾਂ ਮੱਝ ਨੂੰ ਛੱਡ ਕੇ ਦੂਜੀ ਗਾਂ ਮੱਝ ਦੇ ਕੋਲ ਚੱਲ ਜੇ ਨਾ ਦੁੱਧ ਲੱਭਣ, ਉਹ ਜਾ ਕੇ ਥੱਲੇ ਤੇ ਪੈ ਜਾਂਦਾ ਮੈਂ ਦੁੱਧ ਪੀਣ ਆਇਆ ਵਾਂ, ਪਰ ਜਦੋਂ ਨਾਸਾਂ ਤੇ ਛੜਾਂ ਖਾ ਕੇ ਮੁੜ ਕੇ ਆਪਦੀ ਮਾਂ ਨੂੰ ਭੱਜਣਾ ਪੈਂਦਾ ਉਹਨੂੰ। ਸਿੱਖੋ, ਸਾਡੀ ਸਾਡਾ ਤਰਲਾ ਇਹ ਆ ਵੀ ਕਿਤੇ ਤੁਹਾਨੂੰ ਨਾਸਾਂ ਤੇ ਖਾ ਕੇ ਤੇ ਫੇਰ ਵਾਪਸ ਉਦਾਂ ਨਾ ਮੁੜਨਾ ਪਵੇ, ਮੁੜ ਆਓ, ਪਰ ਨਾਸਾਂ ਤੇ ਬਿਨਾਂ ਖਾਣ ਤੋਂ ਹੀ ਮੁੜ ਆਓ ਤਾਂ ਕਿੱਡਾ ਵਧੀਆ ਵਾ। ਸਮਝੇ ਮੇਰੀ ਗੱਲ? ਭੇਡਾਂ ਕਹਿੰਦੀਆਂ ਵਾ ਵੀ ਬਿਆਸ ਵਾਲਾ ਜਿਹੜਾ ਬਾਬਾ ਵਾ ਜਾਂ ਰਾਮ ਰਹੀਮ ਆ ਜਾਂ ਨਕੋਦਰ ਵਾਲਾ ਲਾਡੀ ਸ਼ਾਹ ਬੀੜੀ ਫੂਕ ਆ, ਭੇਡਾਂ ਕਹਿੰਦੀਆਂ ਸਾਡਾ ਗੁਰੂ ਆ। ਤਾਂ ਮੈਂ ਤਾਂ ਸਵਾਲ ਇੱਕ ਵਾਰੀ, ਇੱਕ ਸਵਾਲ ਹਰ ਵਾਰੀ ਕਰਦਾ ਵਾਂ ਕਿ ਭਾਈ ਜੇ ਬਿਆਸ ਵਾਲਾ ਤੁਹਾਡਾ ਗੁਰੂ ਆ, ਤਾਂ ਜਦੋਂ ਘਰ ਦੇ ਵਿੱਚ ਕਾਕਾ ਜਨਮ ਲੈਂਦਾ ਕੋਈ, ਘਰ ਦੇ ਵਿੱਚ ਕਿਸੇ ਬੱਚੇ ਨੇ ਜਨਮ ਲਿਆ, ਉਹ ਬੱਚੇ ਦੇ ਜਨਮ ਲਏ ਤੇ ਬਾਣੀ ਪੜ੍ਹਾਈ ਜਾਂਦੀ ਗੁਰੂ ਗ੍ਰੰਥ ਸਾਹਿਬ ਚੋਂ, ਬਾਬਾ ਬੁਲਾਇਆ ਕਰੋ ਹਾਂ। ਫਿਰ ਲਾਵਾਂ ਹੋਈਆਂ, ਵਿਆਹ ਸ਼ਾਦੀ ਹੋਇਆ, ਚਾਰ ਲਾਵਾਂ ਸੂਹੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ, ਜਿਹੜਾ ਗੁਰੂ ਦੀ ਹਜ਼ੂਰੀ ਚਾਰ ਲਾਵਾਂ ਲਈਦੀਆਂ ਆਪਾਂ, ਉਹ ਬਾਣੀ ਕਿੱਥੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਦਰਜ? ਉਹ ਯਾਰ ਉਦੋਂ ਬਾਬਾ ਬਹਾਇਆ ਕਰੋ ਹਾਂ, ਬਾਬਾ ਜੀ ਗੁਰੂ ਗ੍ਰੰਥ ਸਾਹਿਬ ਸਾਨੂੰ ਤੋੜਤਾ ਤੁਸੀਂ, ਬਾਬਾ ਜੀ ਢਿੱਲੋਂ ਸਾਹਿਬ ਬੈਠੋ।
ਤੇ ਸਾਡੀਆਂ ਲਾਵਾਂ ਕਰਾਓ। ਪੁੱਛੋ ਕਿਉਂ? ਵੀ ਗੁਰੂ ਗ੍ਰੰਥ ਸਾਹਿਬ ਤੋੜਤਾ ਬਾਬਾ, ਗੁਰੂ ਤੇ ਸਾਡਾ ਤੂੰ ਆ ਜਾ ਲਾਵਾਂ ਕਰਾ ਸਾਡੀਆਂ, ਵਿਚਕਾਰ ਬਹਿ। ਉਦੋਂ ਗੁਰੂ ਗ੍ਰੰਥ ਸਾਹਿਬ ਤੇ ਲੋੜ, ਬੱਚੇ ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਦੂਜੀ ਬੇਨਤੀ ਮਹਾਰਾਜ ਦੀ ਬਾਣੀ ਦਾ ਵਾਕ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਹਨੇ ਸੰਸਾਰ ਤੇ ਜਨਮ ਲਿਆ, ਤੁਰਨਾ ਇੱਕ ਦਿਨ ਸਾਰਿਆਂ ਨੇ ਸੰਸਾਰ ਤੋਂ। ਘਰਦਿਆਂ ਨੇ ਮਗਰੋਂ ਅਖੰਡ ਪਾਠ ਸਾਹਿਬ ਰਖਾਉਣਾ ਵਾ, ਕਿੱਥੋਂ ਰਖਾਉਣਾ? ਗੁਰੂ ਗ੍ਰੰਥ ਸਾਹਿਬ ਤੋਂ ਪਾਠ ਰਖਾਉਣਾ ਵਾ। ਉਹ ਯਾਰ ਬਾਬੇ ਇੱਕ ਦਿਨ ਕੰਮ ਆਉਣੇ ਆ, ਬਾਬੇ ਮੱਥੇ ਟਿਕਾਉਣ ਨੂੰ ਹੀ ਆ। ਭੇਡਾਂ ਅਕਸਰ ਸਾਨੂੰ ਇਹ ਗੱਲ ਕਹਿੰਦੀਆਂ ਵਾ, ਆਂਦੀਆਂ ਵੇਖੋ ਜੀ, ਜੇ ਤੁਸੀਂ ਕਹਿੰਦੇ ਵੀ ਕਿਸੇ ਦੇਹਧਾਰੀ ਨੂੰ ਗੁਰੂ ਨਾ ਮੰਨੋ, ਭੇਡਾਂ ਕਹਿੰਦੀਆਂ ਵੇਖੋ ਜੀ, ਜੇ ਤੁਸੀਂ ਆਂਦੇ ਕਹਿੰਦੇ ਵੀ ਕਿਸੇ ਦੇਹਧਾਰੀ ਨੂੰ ਗੁਰੂ ਨਾ ਮੰਨੋ, ਭੇਡਾਂ ਆਂਦੀਆਂ ਦਸ ਗੁਰੂ ਹੋਏ ਉਹ ਦੇਹਧਾਰੀ ਹੋਏ ਆ। ਕਿੱਡੇ ਮਾਈਂਡ ਵਾਸ਼ ਹੋ ਚੁੱਕੇ ਭੇਡਾਂ ਦੇ। ਭੇਡੋ ਦੇਹਧਾਰੀ ਨਹੀਂ ਹੋਏ, ਜੋਤ ਰੂਪ ਹੋਏ ਆ। ਤੇ ਜੇ ਤੁਹਾਡੇ ਕਹਿਣ ਮੁਤਾਬਕ ਜੇਕਰ ਇਹ ਗੱਲ ਮੰਨ ਵੀ ਲਈ ਜਾਵੇ ਕਿ ਜਿਹੜੇ ਗੁਰੂ ਸਾਹਿਬ ਦਸ ਪਾਤਸ਼ਾਹੀਆਂ ਹੋਈਆਂ ਦੇਹਧਾਰੀ ਹੋਈਆਂ ਵਾ, ਮੈਂ ਸਵਾਲ ਤੁਹਾਡੇ ਅਗਾੜੀ ਇੱਕ ਰੱਖਦਾ ਵਾਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਹਿਣ ਦੀ ਜੁਰਤ ਰੱਖੀ, ਕਿ ਤੁਹਾਡੇ ਵਾਲੇ ਆ ਜੁਰ ਆ ਜੁਰਤ ਰੱਖਦੇ ਅੱਜ? ਕਦੀ ਨਹੀਂ। ਮੈਂ ਬੜੀ ਵਾਰ ਦਲੀਲਾਂ ਦੇ ਚੁੱਕਾ ਇਸ ਸਟੇਜਾਂ ਤੇ। ਤੁਹਾਡੇ ਵਾਲੇ ਜਾ ਕੇ ਲੀਡਰਾਂ ਕਹਿ ਲਓ ਵੀ ਪੈਰਾਂ 'ਚ ਪੈਂਦੇ ਫਿਰਦੇ ਆ। ਹੁਣ ਤੁਹਾਡੇ ਵਾਲੇ ਵੱਡੇ ਮੰਨੀਏ, ਦਸ ਗੁਰੂ ਵੱਡੇ ਮੰਨੀਏ? ਕਿਸੇ ਦਾ ਧਰਮ ਬਚਾਉਣ ਦੀ ਖਾਤਰ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਤੁਹਾਡਾ ਵੱਡਾ ਮੰਨੀਏ ਕਿ ਬਿਆਸ ਵਾਲਾ ਵੱਡਾ ਮੰਨੀਏ ਕਿ ਗੁਰੂ ਤੇਗ ਬਹਾਦਰ ਸਾਹਿਬ ਵੱਡੇ ਮੰਨੀਏ? ਕਿਹਨੂੰ ਮੰਨੀਏ? ਭੇਡਾਂ ਪਤਾ ਕੀ ਸੋਚਦੀਆਂ ਵਾ? ਗੁਰੂ ਦੀ ਗੱਲ ਆਈ, ਜਾਣੀ ਕਿ ਗੁਰੂ ਇਹ ਵੀ ਜਿਹੜੇ ਦੂਜਿਆਂ ਕੋਲ ਮੱਥੇ ਟਿਕਾਉਂਦੇ ਹੋਣ, ਐਸ ਪ੍ਰਸਤੀ ਕਰਦੇ ਹੋਣ, ਵੱਡੀਆਂ ਗੱਡੀਆਂ 'ਚ ਘੁੰਮਦੇ ਹੋਣ, ਅਮੀਰਾਂ ਨਾਲ ਸਾਂਝ ਰੱਖਦੇ ਹੋਣ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਮਲਕ ਭਾਗੋ ਦਾ ਛੱਡ ਕੇ ਲਾਲੋ ਦੇ ਘਰ ਦਾ ਚੱਖਿਆ ਹੈ ਪ੍ਰਸ਼ਾਦਾ। ਇਤਿਹਾਸ ਪੜ੍ਹ ਲਓ। ਇਹ ਸਭ ਤੋਂ ਵੱਡੀ ਸਾਡੇ ਵਿੱਚ ਗਿਰਾਵਟ ਪਤਾ ਕਿਉਂ ਆ ਰਹੀ ਹੈ? ਅਸੀਂ ਯਾਰ ਆਪਣੇ ਇਤਿਹਾਸ ਪੜ੍ਹ ਕੇ ਨਹੀਂ ਵੇਂਹਦੇ। ਜਿਹੜੇ ਆਪਾਂ ਚਲੋ ਆਪਣੇ ਮੇਨ ਵਿਸ਼ੇ ਤੇ ਆਈਏ। ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਦੇ ਮੁਖੀ ਛਿਆਨਵੇਂ ਕਰੋੜੀ, ਸਾਡੇ ਬਹੁਤ ਸਤਿਕਾਰਯੋਗ ਨੇ, ਬੁੱਢਾ ਦਲ ਦੇ ਮੁਖੀ ਨੇ। ਹੋਇਆ ਕੀ ਵੀ ਜਦੋਂ ਬਾਬਾ ਗੁਰਿੰਦਰ ਢਿੱਲੋਂ ਬਿਆਸ ਡੇਰੇ ਦਾ ਮੁਖੀ ਕਿਸੇ ਚੱਲ ਰਹੇ ਦੀਵਾਨ ਦੇ ਵਿੱਚ ਆਇਆ, ਅਨੰਦਪੁਰ ਸਾਹਿਬ ਸ਼ਾਇਦ ਉਹ ਦੀਵਾਨ ਸੀਗਾ, ਅਨੰਦਪੁਰ ਸਾਹਿਬ ਦੀਵਾਨ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਆਏ। ਸਾਰੇ ਲੋਕਾਂ ਦਾ ਧਿਆਨ ਬਾਬਾ ਜੀ ਵੱਲ ਹੋ ਗਿਆ, ਬਿਆਸ ਵਾਲੇ ਡੇਰੇ ਵੱਲ, ਬਾਬੇ ਵੱਲ, ਸਾਰਿਆਂ ਦਾ ਧਿਆਨ ਉਧਰ ਹੋ ਗਿਆ। ਉੱਥੇ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਨੇ ਜੋ ਗੱਲ ਕੀਤੀ, ਦਿਲ ਨੂੰ ਛੂਹ ਜਾਣ ਵਾਲੀ ਗੱਲ ਸੀ। ਗੱਲ ਕੀ ਕੀਤੀ ਵੀ ਭਾਈ ਗੁਰੂ ਨਾਨਕ ਤੋਂ ਵੱਡਾ ਕੋਈ ਨਹੀਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਆ ਵੀ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬੜੀ ਸੋਹਣੀ ਗੱਲ ਕੀਤੀ। ਹੁਣ ਤੁਸੀਂ ਇੱਕ ਸਵਾਲ ਇੱਥੇ ਕਰੋਗੇ ਵੀ ਤੁੜ ਸਾਹਿਬ, ਇੱਕ ਸਮੇਂ ਤੁਸੀਂ ਬਾਬੇ ਬਲਬੀਰ ਸਿੰਘ ਦੇ ਵਿਰੋਧ ਬੋਲਿਆ ਸੀ। ਮੈਂ ਬਾਬੇ ਬਲਬੀਰ ਸਿੰਘ ਦੇ ਵਿਰੋਧ ਕਿਤੇ ਨਹੀਂ ਬੋਲਿਆ। ਕੋਈ ਇੱਕ ਕਲਿੱਪ ਵਿਖਾ ਦਿਓ ਮੈਨੂੰ ਕੱਢ ਕੇ ਜਿੱਥੇ ਬੋਲਿਆ ਹੋਵੇ। ਜਿਹੜੀਆਂ ਤੁਸੀਂ ਕਲਿੱਪਾਂ ਮੈਨੂੰ ਹੁਣ ਮੇਰੇ ਗਲੇ ਰੱਖਣੀਆਂ, ਵੇਖੋ ਤੁਸੀਂ ਬੋਲੇ, ਉੱਥੇ ਮੈਂ ਬਾਬੇ ਬਲਬੀਰ ਸਿੰਘ ਦੇ ਬਾਰੇ ਇਹ ਬੋਲਿਆ ਸੀ ਵੀ ਜਿੱਥੇ ਬਾਬੇ ਬਲਬੀਰ ਸਿੰਘ ਨੇ ਬਿਆਸ ਵਾਲੇ ਬਾਬੇ ਨੂੰ ਤੇ ਨਾਲ ਭਾਈ ਕਨ੍ਹਈਆ ਜੀ ਜਿਹੜੇ ਸਾਡੇ ਪ੍ਰਚਾਰਕ ਵੀ ਆ ਬੁੱਢਾ ਦਲ ਦੇ, ਇਹਨਾਂ ਨੇ ਬਿਆਸ ਵਾਲੇ ਨੂੰ ਸਨਮਾਨਿਤ ਕੀਤਾ ਸੀ ਤੇ ਇਹ ਕਿਹਾ ਸੀ ਕਿ ਬਿਆਸ ਵਾਲਾ ਬਾਬਾ ਬੜਾ ਸਿੱਖੀ ਦਾ ਪ੍ਰਚਾਰ ਕਰ ਰਿਹਾ ਵਾ, ਉਹ ਮੈਂ ਉਸ ਗੱਲ ਤੇ ਬੋਲਿਆ ਹਾਂ। ਨਾਲੇ ਬਾਬਾ ਬਲਬੀਰ ਸਿੰਘ ਜੀ ਦੇ ਵਿਰੋਧ ਮੈਂ ਕਿਤੇ ਨਹੀਂ ਬੋਲਿਆ। ਜਿੱਥੇ ਉਹ ਗਲਤ ਹੋਣਗੇ ਗਲਤ ਨੂੰ ਗਲਤ ਬੋਲਾਂਗੇ, ਜਿੱਥੇ ਸਹੀ ਹੋਣਗੇ ਸਹੀ ਨੂੰ ਸਹੀ। ਉਦੋਂ ਮੈਂ ਗਲਤ ਬੋਲਿਆ ਸੀ, ਹੁਣ ਮੈਂ ਹੱਕ 'ਚ ਬੋਲ ਰਿਹਾ ਵਾਂ। ਕਿਉਂ? ਕਿਉਂਕਿ ਉਹਨਾਂ ਨੇ ਹੁਣ ਸਹੀ ਗੱਲ ਕੀਤੀ ਹੈ। ਉਹਨਾਂ ਨੇ ਬਚਨ ਬੜਾ ਸੋਹਣਾ ਕੀਤਾ ਵੀ ਕਿਸੇ ਦੇਹਧਾਰੀ ਨੂੰ ਗੁਰੂ ਨਾ ਮੰਨੋ, ਕਿਸੇ ਦੇਹਧਾਰੀ ਨੂੰ ਗੁਰੂ ਨਾ ਮੰਨੋ। ਜਿਹੜੀ ਉਹਨਾਂ ਗੱਲ ਕੀਤੀ ਬੜੀ ਵਧੀਆ ਕੀਤੀ। ਤਾਂ ਮੈਂ ਤੇ ਸਲਾਮ ਉਹਨਾਂ ਅਗਾੜੀ ਕਰਦਾ ਵਾਂ ਵੀ ਜੇਕਰ ਕੋਈ ਮੇਰੇ ਵਰਗਾ ਪ੍ਰਚਾਰਕ ਬੋਲੇ ਤੇ ਭੇਡਾਂ ਨੇ ਵਿਰੋਧ ਕਰਨਾ ਵਾ, ਪਰ ਜੇ ਕੋਈ ਸਾਡੇ ਦਲਾਂ ਪੰਥਾਂ ਦੇ ਮੁਖੀ, ਸਾਡੇ ਸੰਪਰਦਾਵਾਂ ਦੇ ਮੁਖੀ ਜੇਕਰ ਇਹ ਬਿਆਨ ਦੇਣ ਲੱਗ ਪੈਣ ਤਾਂ ਮੈਂ ਕਹਿੰਦਾ ਵੀ ਡੇਰੇ ਦਸਾਂ ਦਿਨਾਂ 'ਚ ਪੰਜਾਬ 'ਚੋਂ ਬੰਦ, ਮਹੀਨੇ 'ਚ ਡੇਰੇ ਬੰਦ। ਜੇ ਸਾਡੇ ਸਾਰੇ ਦਲਾਂ ਪੰਥਾਂ ਦੇ ਮੁਖੀ, ਸਾਡੇ ਸਾਰੇ ਬਾਬੇ ਇਕੱਠੇ ਹੋ ਕੇ, ਸੰਪਰਦਾਵਾਂ ਦੇ ਮੁਖੀ, ਦਲਾਂ ਪੰਥਾਂ ਦੇ ਮੁਖੀ ਇਕੱਠੇ ਹੋ ਕੇ ਜੇ ਇਹਨਾਂ ਬਾਬਿਆਂ ਬਾਰੇ ਮੁਹਿੰਮ ਚਲਾਉਣ, ਸਾਰੇ ਆਪਣੇ ਆਪਣੇ ਪ੍ਰਚਾਰਕਾਂ ਨੂੰ ਸਮਝਾਉਣ, ਆਪਣੇ ਆਪਣੇ ਦਲਾਂ ਪੰਥਾਂ ਵਾਲੇ ਵੀ ਡੇਰਿਆਂ ਡੇਰਾਵਾਦ ਹੂੰਝ ਕੇ ਪੰਜਾਬ ਚੋਂ ਕੱਢਣਾ, ਡੇਰੇ ਦੇ ਦਸਾਂ ਦਿਨਾਂ 'ਚ ਹੀ ਬੰਦ। ਦੂਜੀ ਬੇਨਤੀ ਮੇਰੀ ਹੋਰ ਚਲੋ ਵੀ ਵੇਖੋ, ਬਿਆਸ ਵਾਲਾ ਜਿਹੜਾ ਬਾਬਾ ਗੁਰਿੰਦਰ ਢਿੱਲੋਂ ਆ, ਇਹ ਬਾਬਾ ਕੋਈ ਇਹ ਨਾ ਸਮਝਿਓ ਵੀ ਬੜੇ ਪੱਧਰੇ ਆ। ਪਤਾ ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਓਟ ਲੈ ਕੇ, ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਮਸਕੀਨ ਜੀ ਨੇ ਬਚਨ ਕੀਤਾ, ਇਹ ਪੜ੍ਹਦੇ ਗੁਰਬਾਣੀ ਆ, ਗੁਰੂ ਆਪ ਬਣੇ ਹੋਏ ਆ, ਵਿਆਖਿਆ ਗੁਰਬਾਣੀ ਦੀ ਕਰਕੇ ਤੇ ਗੁਰੂ ਹੋਣ ਦੀ ਮੋਹਰ ਆਪਣੇ ਆਪ ਤੇ ਲਈ ਆ। ਹੁਣ ਸਿੱਧੀ ਗੱਲ ਹੈ, ਜੇ ਉਦਾਂ ਪਖੰਡ ਕਰਨਗੇ ਤੇ ਲੋਕਾਂ ਕਹਿਣਾ ਪਖੰਡੀ ਪਖੰਡੀ ਹੈ ਪਖੰਡੀ ਹੈ। ਸਿੱਧੀ ਗੱਲ ਆ, ਜੇ ਆਸਰਾ ਬਾਣੀ ਦਾ ਲੈਣਗੇ, ਜੇ ਸਤਸੰਗ ਬਾਣੀ ਦੇ ਕਰਾ ਕੇ ਆਪਣੇ ਆਪ ਨੂੰ ਗੁਰੂ ਦੱਸਣਗੇ ਤਾਂ ਭਾਈ ਸਿੱਧੀ ਜਿਹੀ ਗੱਲ ਆ, ਲੋਕਾਂ ਆਖਣਾ ਵੇਖੋ ਜੀ ਸਿੱਖੀ ਦਾ ਪ੍ਰਚਾਰ ਹੋ ਰਿਹਾ। ਪਰ ਇਹ ਨਹੀਂ ਉਹਨਾਂ ਨੂੰ ਪਤਾ ਵੀ ਜੇ ਸਿੱਖੀ ਦਾ ਪ੍ਰਚਾਰ ਹੋ ਰਿਹਾ, ਸਿੱਖੀ ਦੇ ਪ੍ਰਚਾਰ ਦੇ ਨਾਂ ਦੇ ਹੇਠ ਸਿੱਖੀ ਦੀਆਂ ਜੜ੍ਹਾਂ 'ਚ ਤੇਲ ਕਿੰਨਾ ਪਾਤਾ ਇਹਨਾਂ ਦੇਹਧਾਰੀ ਬਾਬਿਆਂ ਨੇ, ਸਿਰਫ ਇੱਕ ਕੇਵਲ ਮਿੱਠੀ ਜ਼ਬਾਨ ਕਰਕੇ। ਤੁਹਾਨੂੰ ਮਿੱਠੀ ਜ਼ਬਾਨ ਚਲਾਤੀ, ਤੁਹਾਡੇ ਗਾੜੀ ਮਿੱਠੀ ਜ਼ਬਾਨ ਇਹਨਾਂ ਵਰਤ ਲੈਣੀ ਆ ਤੇ ਆਖਣਾ ਭੇਡਾਂ ਬਾਬਾ ਹੀ ਸਾਰਾ ਕੁਝ। ਵੇਖੋ ਮੇਰੀ ਬੇਨਤੀ ਹੈ, ਮੈਂ ਸ਼ੁਰੂ 'ਚ ਬੇਨਤੀ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਅਟਲ ਸਾਡੇ ਗੁਰੂ ਆ। ਬਾਬਾ ਅੱਜ ਕੋਈ ਗੱਦੀ ਤਾਂ ਕੱਲ ਨੂੰ ਕੋਈ ਹੋਊਗਾ। ਇਸ ਬਾਬੇ ਤੋਂ ਪਹਿਲਾਂ ਬਾਬਾ ਕਿਹੜਾ ਹੈ ਮੈਨੂੰ ਲੱਗਦਾ ਬਹੁਤਿਆਂ ਨੂੰ ਨਾਂ ਨਹੀਂ ਚੇਤੇ ਹੋਣਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਤਿੰਨ ਸੌ ਸਾਲ ਪਹਿਲਾਂ ਵੀ ਗੁਰੂ ਸੀ, ਅੱਜ ਵੀ ਗੁਰੂ ਆ। ਹਜ਼ਾਰ ਸਾਲ ਬਾਅਦ ਆ ਰਹਿੰਦੀ ਦੁਨੀਆ ਤੱਕ ਸਾਡੇ ਗੁਰੂ ਰਹਿਣਗੇ, ਬਾਬੇ ਬਦਲਦੇ ਰਹਿਣੇ ਆ, ਪਰ ਗੁਰੂ ਗ੍ਰੰਥ ਸਾਹਿਬ ਕਦੀ ਨਹੀਂ ਬਦਲਣੇ। ਸਿੱਖੋ, ਆਪ ਡਾਇਰੈਕਟ ਬਾਣੀ ਪੜ੍ਹੋ, ਕਿਸੇ ਨੂੰ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ ਆ। ਆਪ ਬਾਣੀ ਪੜ੍ਹੋ ਡਾਇਰੈਕਟ, ਕੀ ਲੋੜ ਕਿਸੇ ਨੂੰ ਵਿੱਚ ਪਾਉਣ ਦੀ ਵਿਚੋਲਾ। ਇੱਕ ਦੀ ਬਿਆਸ ਵਾਲੇ ਨੇ ਮੈਂ ਵੀਡੀਓ ਵੇਖੀ ਮੇਰੇ ਕੋਲ ਆਈ, ਉਹ ਕੀ ਹੋਇਆ ਵੀ ਕਿਤੇ ਮੁਸਲਮਾਨ ਮੌਲਵੀ ਆ, ਕਿ ਪਤਾ ਨਹੀਂ ਕੋਈ ਪਾਦਰੀ ਆ, ਉਹਨੇ ਇਦਾਂ ਕਰਕੇ ਤੇ ਨਾਲ ਉਹਦੇ ਪਤਾ ਨਹੀਂ ਅਰਦਾਸ ਕਰਾ ਰਿਹਾ ਉਹਨਾਂ ਦੀ ਖੜ ਕੇ। ਚਲੋ ਕਿਸੇ ਨੇ ਉਹਦੇ ਉੱਤੇ ਇਹ ਲਿਖ ਕੇ ਪਾਤਾ ਵੀ ਵੇਖੋ ਜੀ ਲੱਗਦਾ ਢਿੱਲੋਂ ਧਰਮ ਬਦਲ ਰਿਹਾ ਵਾ, ਉੱਤੇ ਲਿਖਤਾ ਵੀ ਹੁਣ ਭੇਡਾਂ ਕਿੱਧਰ ਜਾਣਗੀਆਂ, ਤੇ ਭੇਡਾਂ ਨੇ ਸਪਸ਼ਟੀਕਰਨ ਕੀ ਪਾਏ ਆਪਣੇ, ਭੇਡਾਂ ਨੇ ਸਪਸ਼ਟੀਕਰਨ ਪਾਏ ਜਾਂਦੇ ਵੀ ਵੇਖੋ ਜੀ ਹਰ ਇੱਕ ਧਰਮ ਦਾ ਸਤਿਕਾਰ ਕਰਦਾ ਬਾਬਾ ਸਾਡਾ, ਮੰਨਦੇ ਆ ਵੀ ਸਤਿਕਾਰ, ਅਸੀਂ ਵੀ ਸਤਿਕਾਰ ਕਰਦੇ, ਅਸੀਂ ਕਿਹੜਾ ਨਹੀਂ ਕਰਦੇ, ਪਰ ਬੇਨਤੀ ਆ ਵੀ ਜੇ ਅਸੀਂ ਆਖੀਏ ਹਿੰਦੂਇਜ਼ਮ ਦਾ ਸਤਿਕਾਰ ਕਰਦੇ ਆ ਤਾਂ ਜਾ ਕੇ ਜਗਨਨਾਥਪੁਰੀ ਆਰਤੀ ਨਹੀਂ ਕਰਨ ਬਹਿ ਜਾਂਗੇ। ਜੇ ਅਸੀਂ ਆਖੀਏ ਵੀ ਹਿੰਦੂਇਜ਼ਮ ਦਾ ਸਤਿਕਾਰ ਕਰਦੇ ਨਾ, ਸਤਿਕਾਰ ਇੰਨਾ ਵੀ ਨਹੀਂ ਕਰ ਦੇਣਾ ਵੀ ਹਰਿਦੁਆਰ ਜਾ ਕੇ ਸੂਰਜ ਨੂੰ ਪਾਣੀ ਦੇਣ ਲੱਗ ਪਈਏ। ਅਸੀਂ ਆਖੀਏ ਮੁਸਲਮਾਨਾਂ ਦਾ ਸਤਿਕਾਰ ਕਰਦੇ ਆ ਤੇ ਮੁਸਲਮਾਨਾਂ ਦਾ ਸਤਿਕਾਰ ਕਰਨ ਦੇ ਮਾਰੇ ਇਹ ਨਹੀਂ ਵੀ ਜਾ ਕੇ ਉਹਨਾਂ ਨਾਲ ਹੱਜ ਕਰਨ ਲੱਗ ਪਈਏ, ਇਹ ਨਹੀਂ ਵੀ ਜਾ ਕੇ ਪੰਜ ਨਮਾਜ਼ਾਂ ਪੜ੍ਹਨ ਲੱਗ ਪਈਏ। ਸਿੱਖੋ, ਮੇਰੀ ਬੇਨਤੀ ਆ, ਇਹਨਾਂ ਪਖੰਡੀਆਂ ਦੇ ਜੰਜਾਲ ਦੇ ਵਿੱਚੋਂ ਨਿਕਲੋ। ਤੁਸੀਂ ਆਂਦੇ ਸਤਿਕਾਰ ਕਰੋ ਕਿਸੇ ਧਰਮ ਦਾ, ਕਰਦੇ ਆ, ਅਸੀਂ ਵੀ ਕਰਦੇ ਆ, ਸਤਿਕਾਰ ਕਰਨਾ ਵੱਖਰੀ ਗੱਲ ਆ, ਪਰ ਉਹ ਜਿਹੜਾ ਕੰਮ ਬਾਬੇ ਨੇ ਕੀਤੇ ਉਹ ਕੰਮ ਬਹੁਤ ਗਲਤ ਆ ਕਿਤੇ ਨਾ ਕਿਤੇ। ਅਸੀਂ ਜੀ ਭੇਡਾਂ ਦੀਆਂ ਸਤਿਕਾਰ ਕਰਨ ਡਿਆ ਬਾਬਾ, ਸਤਿਕਾਰ ਅਸੀਂ ਵੀ ਕਰਦੇ ਆ, ਸਤਿਕਾਰ ਕਰਨ ਦੇ ਇਹ ਥੋੜੀ ਸਤਿਕਾਰ ਦੇ ਨਾਂ ਤੇ ਅਸੀਂ ਉਹਨਾਂ ਦੇ ਵਿੱਚ ਜਾ ਰਲ ਗਏ। ਸ਼੍ਰੀ ਰਾਮ ਜੀ ਦੀ ਰਿਸਪੈਕਟ ਕਰਦੇ ਆ, ਹਜ਼ਰਤ ਸਾਹਿਬ ਦੀ ਕਰਦੇ ਆ, ਯਿਸੂ ਮਸੀਹ ਜੀ ਦੀ ਕਰਦੇ ਆ, ਪਰ ਇਹ ਥੋੜੀ ਵੀ ਜਾ ਕੇ ਬਾਈਬਲ ਪੜ੍ਹਨ ਲੱਗ ਪਈਏ ਉਹਨਾਂ ਨਾਲ। ਇਹ ਥੋੜੀ ਗੱਲ ਆ ਵੀ ਜੇ ਮੁਸਲਮਾਨਾਂ ਦੀ ਰਿਸਪੈਕਟ ਕਰਦੇ ਰਿਸਪੈਕਟ ਕਰਦੇ ਕਰਦੇ ਜਾ ਕੇ ਉਹਨਾਂ ਨਾਲ ਵੀ ਹੱਜ ਕਰਨ ਲੱਗ ਪਈਏ ਅਸੀਂ। ਸਿਧਾਂਤ ਤੇ ਸਾਡਾ ਆਪਣਾ ਨਾ ਸਿੱਖੀ ਦਾ, ਸਤਿਕਾਰ ਕਰੋ, ਸਿਧਾਂਤ ਸਾਡਾ ਆਪਣਾ ਵਾ। ਮੇਰੀ ਬੇਨਤੀ, ਨਿਕਲੋ ਇਹਨਾਂ ਦੇ ਚੰਗਲਾਂ ਦੇ ਵਿੱਚੋਂ। ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣ ਕੇ ਬਹਿ ਗਏ। ਤੇ ਬਾਕੀ ਬਾਬਾ ਬਲਬੀਰ ਸਿੰਘ ਜੀ ਦਾ ਮੈਂ ਧੰਨਵਾਦ ਕਰਦਾ ਵਾਂ ਜਿਹੜੇ ਇਹਨਾਂ ਬਾਰੇ ਬੋਲੇ। ਸਾਡੇ ਸੌ ਉਹਨਾਂ ਨਾਲ ਪਿਛਲੀਆਂ ਗੱਲਾਂ, ਸਾਡੇ ਸੌ ਉਹਨਾਂ ਨਾਲ ਮਤਭੇਦ ਹੋਏ ਹੋਣ, ਪਰ ਇੱਥੇ ਉਹਨਾਂ ਦੇ ਗਾੜੀ ਸਿਰ ਝੁਕਾ ਕੇ ਸਲੂਟ ਆ, ਜਿਹੜੀ ਏਡੀ ਵੱਡੀ ਆਵਾਜ਼ ਉਹਨਾਂ ਬੁਲੰਦ ਕਰਤੀ, ਉਹ ਵੀ ਉਹਨਾਂ ਦੇ ਮੂੰਹ ਤੇ ਜੁਰਤਨ, ਬੜੀ ਵੱਡੀ ਗੱਲ ਆ। ਸਾਰੇ ਪ੍ਰਚਾਰਕ ਇੱਕ ਵਾਰੀ ਡਟਵਾਂ ਪ੍ਰਚਾਰ ਕਰੋ ਇਹਨਾਂ ਬਾਰੇ, ਆਪਸ ਵਿੱਚ ਲੜਨਾ ਛੱਡ ਗਏ ਆਪਾਂ, ਇਹਨਾਂ ਬਾਰੇ ਪ੍ਰਚਾਰ ਕਰੀਏ, ਲੋਕਾਂ ਨੂੰ ਇਧਰੋਂ ਤੋੜ ਗਏ। ਇੱਕ ਧਰਮ ਪਰਿਵਰਤਨ ਨੂੰ ਰੋਂਦੇ ਆ ਵੀ ਪੰਜਾਬ 'ਚ ਕ੍ਰਿਸਚਨਾਂ ਧਰਮ ਪਰਿਵਰਤਨ ਕਰਾਤਾ, ਸਿੱਖੋ ਇਹ ਵੀ ਧਰਮ ਪਰਿਵਰਤਨ ਹੀ ਆ। ਇਹ ਥੋੜਾ ਜਿਹਾ ਸੈਮੀ ਧਰਮ ਪਰਿਵਰਤਨ ਆ, ਉਹ ਥੋੜਾ ਜਿਹਾ ਡਾਇਰੈਕਟਲੀ ਹੈ ਹੈਗਾ, ਇਹ ਵੀ ਕਿਤੇ ਨਾ ਕਿਤੇ ਧਰਮ ਪਰਿਵਰਤਨ ਹੀ ਆ। ਫਤਿਹ ਦੀ ਸਾਂਝ ਪਾਈਏ ਆਪਾਂ। ਉਸ ਤੋਂ ਪਹਿਲਾਂ ਦੋ ਬੇਨਤੀਆਂ ਮੈਂ ਹੋਰ ਕਰਾਂ। ਵੇਖੋ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ ਹੈ। ਜਿਹੜੀਆਂ ਭੇਡਾਂ ਕਹਿੰਦੀਆਂ ਵੀ ਖਾਸ ਕਰ ਵੇਖੋ ਜੀ ਦਸ ਗੁਰੂ ਦੇਹਧਾਰੀ ਹੋਏ ਆ, ਮੈਂ ਬੇਨਤੀ ਬੜੀ ਵਾਰੀ ਇਹ ਕੀਤੀ ਆ ਵੀ ਦਸ ਗੁਰੂ ਬਾਬਰ ਨੂੰ ਜਾਬਰ ਕਹਿਣ ਦੀ ਜ਼ਰੂਰਤ ਰੱਖੀ ਉਹਨਾਂ ਨੇ। ਇਹਨਾਂ ਦੀ ਤਰ੍ਹਾਂ ਜਾ ਕੇ ਲੀਡਰਾਂ ਦੇ ਪੈਰਾਂ 'ਚ ਨਹੀਂ ਬੈਂਦੇ ਰਹੇ। ਗੁਰੂ ਨਾਨਕ ਸਾਹਿਬ ਦੀ ਆਪਾਂ, ਗੁਰੂ ਅਰਜਨ ਸਾਹਿਬ ਨੇ ਕਿਸੇ ਦਾ ਧਰਮ ਬਚਾਉਣ ਦੀ ਖਾਤਰ ਆਪਣਾ, ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਦਾ ਧਰਮ ਬਚਾਉਣ ਦੀ ਖਾਤਰ ਆਪਣਾ ਸੀਸ ਕਟਾਤਾ। ਗੁਰੂ ਅਰਜਨ ਸਾਹਿਬ ਮਹਾਰਾਜ ਤੱਤੀ ਦੇਗ ਤੱਤੀ ਤਵੀ ਤੇ ਬੈਠੇ, ਸਿਰ ਦੇ ਵਿੱਚ ਤੱਤਾ ਰੇਤ ਉਬਲਦੀ ਦੇਗ ਚ ਉਬਲੇ, ਇਹ ਰੀਸ ਕਰ ਲੈਣਗੇ ਯਾਰ ਉਹਨਾਂ ਦੀ? ਤੇ ਤੁਸੀਂ ਆਂਦੇ ਵੀ ਦਸ ਗੁਰੂ ਦੇਹਧਾਰੀ ਹੋਏ ਆ, ਤੁਸੀਂ ਇਹਨਾਂ ਨੂੰ ਉਹਨਾਂ ਨਾਲ ਕੰਪੇਅਰ ਕਰਦੇ ਯਾਰ, ਹੱਦ ਹੋ ਗਈ ਤੁਹਾਡੇ ਵਾਲੀ ਵੀ। ਯਾਰ ਦਿਮਾਗ ਤੋਂ ਕੰਮ ਲਿਆ ਕਰੋ।
ਫਿਰ ਜੇ ਤੁਸੀਂ ਕਹਿੰਦੇ ਹੋ ਵੀ ਦਸ ਗੁਰੂ ਦੇਹਧਾਰੀ ਹੋਏ ਆ, ਦੇਹਧਾਰੀ ਨਹੀਂ ਹੋਏ, ਜੋਤ ਰੂਪ ਹੋਏ ਆ, ਜੇ ਮੰਨ ਵੀ ਲਈਏ ਵੀ ਦੇਹਧਾਰੀ ਹੋਏ ਆ, ਤੁਹਾਡੇ ਕਹਿਣ ਮੁਤਾਬਕ ਤੁਹਾਡੇ ਤੁਹਾਡੇ ਤਰੀਕੇ ਨਾਲ ਜਵਾਬ ਦੇਵਾਂ ਤੇ ਗੁਰੂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਗੱਲ ਸਪਸ਼ਟ ਕਰਤੀ ਵੀ ਤੁਹਾਡਾ ਅੱਜ ਤੋਂ ਬਾਅਦ ਦੇਹਧਾਰੀ ਗੁਰੂ ਕੋਈ ਨਹੀਂਗਾ, ਤੁਹਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਆ। ਆਗਿਆ ਭਈ ਅਕਾਲ ਕੀਤਾ ਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੱਲ ਹੀ ਕਲੀਅਰ ਕਰਤੀ। ਫਿਰ ਉਸ ਤੋਂ ਬਾਅਦ ਸਾਡੇ ਮਤਲਬ ਕੀ ਸਾਡਾ ਦੇਹਧਾਰੀਆਂ ਨੂੰ ਗੁਰੂ ਮੰਨਣ ਦਾ? ਭੇਡਾਂ ਦੀਆਂ ਇਹ ਵੇਖੋ ਜੀ ਸਤਸੰਗ ਸੁਣ ਜਾਂਦੀਆਂ ਯਾਰ, ਸਤਸੰਗ ਸੁਣੋ ਉਹਨਾਂ ਦਾ, ਪਰ ਉਹਨਾਂ ਨੂੰ ਗੁਰੂ ਕਿਉਂ ਮੰਨਦੇ ਜੇ ਤੁਸੀਂ? ਸਵਾਲ ਇਹ ਵੱਡਾ ਵਾ। ਹੁਣ ਅਸੀਂ ਸਤਸੰਗ ਕਰ, ਅਸੀਂ ਹੁਣ ਬਾਣੀ ਦਾ ਪ੍ਰਚਾਰ ਕਰਕੇ ਅਸੀਂ ਆਪਣੇ ਆਪ ਨੂੰ ਥੋੜੀ ਗੁਰੂ ਕਹਾਉਂਦੇ ਆ। ਮੇਰੀ ਬੇਨਤੀ ਆ, ਨਿਕਲੋ ਇਹਨਾਂ ਦੇ ਚੰਗਲਾਂ ਦੇ ਵਿੱਚੋਂ। ਸਰਕਾਰਾਂ ਦੇ ਸਰਕਾਰਾਂ ਦੇ ਸਿਰ ਤੇ ਬਾਬੇ ਪ੍ਰਫੁੱਲਤ ਹੋਣ ਡਏ, ਬਾਬਿਆਂ ਸਿਰ ਤੇ ਸਰਕਾਰਾਂ ਪ੍ਰਫੁੱਲਤ ਹੋਣ ਡਈਆਂ ਵਾ। ਨਿਕਲੋ ਇਹਨਾਂ ਦੇ ਚੰਗਲਾਂ ਚੋਂ। ਫਤਿਹ ਦੀ ਸਾਂਝ ਪਾਈ ਗਈ। ਆਪਾਂ ਵੀਡੀਓ ਲੰਮੀ ਨਹੀਂ ਕਰਨੀ, ਪਰ ਹੋ ਗਈ, ਵਿਚਾਰ ਲੰਮੇ ਹੁੰਦੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।